ਮੇਰਾ visa ਲੱਗ ਗਿਆ, 29 ਜੁਲਾਈ ਦੀ ਅਪਾਇੰਟਮੈਂਟ ਸੀ, 3 ਸਤੰਬਰ ਨੂੰ ਮੇਲ ਆ ਗਈ, ਅੱਜ visa ਲੱਗ ਗਿਆ, 9 ਮੰਥ ਵਾਲੇ ਪੇਪਰ ਸੀ। ਲਓ, ਇਹ ਜਿਹੜਾ ਹੁਣ ਕੁਐਸਚਨ ਪਹਿਲੇ ਨੰਬਰ ਤੇ ਸਵਾਲ ਲਿਆ ਆ, ਇਹ ਉਹਨਾਂ ਵਾਸਤੇ ਆ ਜਿਹੜੇ ਕਹਿੰਦੇ ਸਾਡੀ ਜੁਲਾਈ 'ਚ ਫਾਈਲ ਸਬਮਿਟ ਹੋਈ ਆ, ਜੂਨ 'ਚ ਹੋਈ ਆ ਜਾਂ ਅਗਸਤ ਵਿੱਚ ਹੋਈ ਆ, ਠੀਕ ਆ। 29 ਜੁਲਾਈ ਨੂੰ ਵੀਰ ਦੀ ਜਿਹੜੀ ਅਪਾਇੰਟਮੈਂਟ ਸੀਗੀ, 3 ਸਤੰਬਰ ਨੂੰ ਮੇਲ ਗਈ ਸੀ ਤੇ ਅੱਜ ਜਿਹੜਾ visa ਬਾਈ ਦਾ ਲੱਗ ਕੇ ਆ ਗਿਆ, ਠੀਕ ਆ ਨਾ? ਤੁਸੀਂ ਆਪ ਹਿਸਾਬ ਲਾ ਸਕਦੇ ਆ ਅੱਜ। ਲਕਸ਼ ਵਰਤੀਆ, ਭਾਜੀ ਏਜੰਟ ਕਹਿੰਦਾ ਕਿ ਵਕੀਲ ਕੀਤਾ ਸੀ, ਉਹਨੇ ਪੇਪਰ ਚੈੱਕ ਕਰਨ ਲਈ ਅੰਦਰ ਭੇਜਿਆ ਸੀ, ਉਹ ਕਹਿੰਦਾ 100% ਨਿਕਲ ਜਾਣਗੇ। ਬਾਈ ਯਾਰ, ਕਿਤੇ ਨਹੀਂ, ਇਹ ਵਕੀਲ ਵਕੂਲ ਕੁਛ ਨਹੀਂ ਕੀਤਾ ਤੁਹਾਡੇ ਏਜੰਟ ਨੇ, ਕੁਛ ਨਹੀਂ ਕੀਤਾ। ਅੰਦਰ ਕਿੱਥੇ ਭੇਜਿਆ ਸੀ, ਮੈਨੂੰ ਦੱਸੋ। ਕੋਈ ਵੀ ਜਾਣੀ ਕਿ ਵਕੀਲ ਵਾ, ਤੁਹਾਨੂੰ ਲੱਗਦਾ ਆ ਹੁਣ ਅੱਛਾ ਕੋਈ ਬੰਦਾ ਇਹ ਕਹਿ ਦੇਵੇ ਕੱਲ੍ਹ ਨੂੰ ਕਿ ਐਮਬੈਸੀ 'ਚ ਵਕੀਲ ਭੇਜਿਆ ਸੀ ਦੇਖਣ, ਉਹ ਕਹਿੰਦਾ ਲੱਗ ਜੂਗਾ visa 100% ਜਾਂ ਪੇਪਰ ਨਿਕਲ ਆਊਗੇ, ਇੱਦਾਂ। ਹੈਲੋ ਭਾਜੀ, ਸਤਿ ਸ੍ਰੀ ਅਕਾਲ ਭਾਜੀ, ਫੈਮਿਲੀ visa ਕਿੰਨੇ ਦਿਨ ਵਿੱਚ ਲੱਗ ਜਾਂਦਾ ਹੈ ਜੀ, ਦੱਸਿਓ ਜੀ। ਬਾਈ ਕੋਈ ਚੱਕਰ ਨਹੀਂ, ਫੈਮਿਲੀ ਵਾਲਾ 9 ਮਹੀਨੇ, ਸਾਲ, Domestic ਕੋਈ ਵੀ ਪੇਪਰਾਂ ਦਾ ਕੋਈ ਵੀ visa ਨਾ ਤੁਸੀਂ ਫਾਈਲ ਜਿਹਦੀ ਚੰਡੀਗੜ੍ਹ, ਦਿੱਲੀ, ਜਲੰਧਰ ਕਿਤੇ ਵੀ ਸਬਮਿਟ ਕਰਦੇ ਆ, 2 ਮਹੀਨੇ ਤੋਂ ਲੈ ਕੇ 3 ਮਹੀਨੇ ਦਾ ਟਾਈਮ ਜਿਹੜਾ ਐਮਬੈਸੀ ਕਹਿੰਦੀ ਲੱਗ ਸਕਦਾ, ਠੀਕ ਹੈ ਨਾ? 60 ਦਿਨ ਤੋਂ ਲੈ ਕੇ 90 ਦਿਨ ਲੱਗ ਸਕਦੇ ਆ ਤੁਹਾਡਾ visa ਲੱਗਣ ਵਾਸਤੇ। ਵੀਰ, ਇੱਕ ਗੱਲ ਤਾਂ ਇੱਥੇ ਇਹ ਆ ਜੀ, ਏਜੰਟ, ਮੈਂ ਬਹੁਤ ਵੀਡੀਓ ਦੇ ਵਿੱਚ ਇਹ ਚੀਜ਼ ਬੋਲੀ ਆ ਕਿ ਏਜੰਟ ਕੀ ਕਰਦੇ ਆ। ਮੋਸਟਲੀ ਜਿਹੜੇ ਇੰਡੀਆ ਤੋਂ, ਪਾਕਿਸਤਾਨ ਤੋਂ ਅਸੀਂ ਆਨੇ ਆ, ਏਜੰਟਾਂ ਨਾਲ ਅਸੀਂ ਗੱਲ ਕਰਦੇ ਪੇਪਰ ਬਣਾਉਣ ਦੀ, ਜਾਂ ਸਾਡੀ ਗੱਲ ਹੁੰਦੀ ਕੱਲੀ ਐਂਟਰੀ ਦੀ। ਜਿਹਨਾਂ ਦੀ ਕੱਲੀ ਐਂਟਰੀ ਦੀ ਹੁੰਦੀ, ਚਲੋ ਉਹ ਅਗਲੇ ਨੂੰ ਤਾਂ ਪਤਾ ਹੀ ਆ ਮੂਹਰੇ ਜਾ ਕੇ ਕੀ ਹੋਣਾ ਕੀ ਨਹੀਂ ਹੋਣਾ, ਹਨਾ? ਤੇ ਜਿਨ੍ਹਾਂ ਦੀ ਗੱਲ ਇਹ ਹੋਈ ਹੁੰਦੀ ਆ ਕਿ ਪੇਪਰ ਬਣਾ ਕੇ ਦੇਣੇ ਆ, ਹਨਾ, ਪਹਿਲੀ soggiorno ਦਵਾਣੀ ਆ, ਤੇ ਪੈਸੇ ਵੀ ਏਜੰਟ ਵੱਧ ਲੈਂਦੇ ਆ, ਤੇ ਉਹ ਇਹੋ ਜਿਹੇ ਦੱਲੇ ਕੁੱਤੇ ਏਜੰਟ ਆ ਨਾ ਜਿਹੜੇ 100 ਚੋਂ 90 ਜਿਹੜੇ ਹੁੰਦੇ ਆ ਝੂਠ ਹੀ ਬੋਲਦੇ ਆ। ਉਹਨਾਂ ਨੇ ਗੱਲ ਮੂਹਰੇ ਕੱਲੀ ਐਂਟਰੀ ਦੀ ਕੀਤੀ ਹੁੰਦੀ ਆ, ਬੰਦਿਆਂ ਦੇ ਪੈਸੇ ਵੱਧ ਲੈ ਲੈਂਦੇ, ਕਹਿ ਦਿੰਦੇ ਕਿ ਪਹਿਲੀ soggiorno ਦਵਾਵਾਂਗੇ, ਤੇ ਉਹਨਾਂ ਨੇ ਨਾ ਝੂਠ ਬੋਲਿਆ ਹੁੰਦਾ। ਝੂਠ ਤੇ ਪਰਦਾ ਕਿੱਦਾਂ ਪਾਣਾ? ਝੂਠ ਤੇ ਪਰਦਾ ਪਾਉਣ ਦਾ ਇੱਕੋ ਇੱਕ ਤਰੀਕਾ ਹੁੰਦਾ ਕਿ ਖਾਲੀ ਕਿੱਟ ਜਾਣੀ ਕਿ ਜਮ੍ਹਾਂ ਕਰਾ ਦਿੰਦੇ ਆ, OSPT ਵਿੱਚ ਲਾ ਕੇ, ਪਾਸਪੋਰਟ ਦੀਆਂ ਸਾਰੀਆਂ ਫੋਟੋਕਾਪੀਆਂ ਲਾ ਕੇ, ਤੇ ਬੰਦੇ ਨੂੰ ਜਿਹੜਾ ricevuta ਮਿਲ ਜਾਂਦਾ ਹੈ ਕਿੱਟ ਜਮ੍ਹਾਂ ਹੋਈ ਤੇ, ਤੇ ਉਹਦੇ ਤੇ contratto ਕਰਾ ਦਿੰਦੇ ਆ ਕੰਮ ਦਾ। ਬੰਦੇ ਨੂੰ ਲੱਗਦਾ ਜੀ ਮੇਰੀ ਕਿੱਟ ਜਮ੍ਹਾਂ ਹੋ ਗਈ ਆ। ਬੰਦਾ 6 ਮਹੀਨੇ, ਸਾਲ ਖੱਜਲ ਹੁੰਦਾ ਆ, ਉਸ ਤੋਂ ਬਾਅਦ ਬੰਦੇ ਨੂੰ ਆਪੇ ਹੀ ਸਮਝ ਆ ਜਾਂਦੀ ਆ ਕਿ ਮੇਰੇ ਨਾਲ ਧੋਖਾ ਹੋ ਗਿਆ। ਉਹਦੇ ਵਿੱਚ ਦਲਜੀਤ ਸਿੰਘ, ਭਾਜੀ ਮੇਰੇ Domestic ਪੇਪਰ ਸੀ ਤੇ visa ਨਹੀਂ ਦਿੱਤਾ, ਰਿਫਿਊਜ਼ਲ ਲਾ ਦਿੱਤੀ ਐਮਬੈਸੀ ਨੇ। ਅੱਜ ਪਾਸਪੋਰਟ VFS global ਤੋਂ ਲੈ ਕੇ ਆਇਆ, ਰਿਫਿਊਜ਼ਲ ਦਾ ਕੋਈ ਹੱਲ ਹੋ ਸਕਦਾ? ਬਾਈ, ਜਿਹੜੀ ਤੁਹਾਡੇ ਰਿਫਿਊਜ਼ਲ ਲੱਗੀ ਆ, ਉਹਦੇ ਵਿੱਚ ਤੁਹਾਨੂੰ ਲੈਟਰ ਦਿੱਤਾ ਨਾ, ਐਕਸਪਲੇਨ ਕੀਤਾ ਅਗਲਿਆਂ ਨੇ 60 ਦਿਨ ਦਾ, 60 ਦਿਨ ਦਾ ਤੁਹਾਨੂੰ ਟਾਈਮ ਦਿੱਤਾ ਆ। ਜਿਹੜੀ ਵੀ ਕਮੀ ਆ ਐਕਸਪਲੇਨ ਕੀਤੀ ਹੋਈ ਆ, ਉਹ ਆਪਦੇ ਏਜੰਟ ਨੂੰ ਕਹਿ ਕੇ, ਮਾਲਕ ਨੂੰ ਕਹਿ ਕੇ ਉਹ ਪੇਪਰ ਬਣਵਾਓ, ਤੁਹਾਡਾ visa ਦੁਬਾਰਾ ਤੇ ਜ਼ਰੂਰ ਲੱਗ ਜਾਊਗਾ।
ਇਹਾਨ ਢਿੱਲੋਂ, ਸਤਿ ਸ੍ਰੀ ਅਕਾਲ ਭਾਜੀ, VFS global ਦੀ ਸ਼ਡਿਊਲ ਅਪਾਇੰਟਮੈਂਟ ਮਿਲ ਨਹੀਂ ਰਹੀ ਭਾਜੀ, ਨੂਲਾ ਓਸਤਾ ਐਕਸਪਾਇਰ ਹੋ ਗਿਆ, ਪਹਿਲੀ ਅਪਾਇੰਟਮੈਂਟ ਕੈਂਸਲ ਹੋ ਗਈ ਸੀ, ਹੁਣ ਕੀ ਹੋਊ ਭਾਜੀ? ਜਵਾਬ ਜ਼ਰੂਰ ਦਿਓ। ਏਜੰਟ ਕਹਿ ਰਿਹਾ ਬਣ ਜਾਣੀ ਗੱਲ, ਕੀ ਨੂਲਾ ਓਸਤਾ ਜਮ੍ਹਾਂ ਹੋਇਆ ਉਹ ਐਕਸਪਾਇਰੀ ਨਹੀਂ ਹੁੰਦਾ? ਬਾਈ, ਪਹਿਲੇ ਨੰਬਰ ਤੇ ਤਾਂ ਏਜੰਟ ਨੂੰ ਕਹਿ ਦਿਓ ਨੂਲਾ ਓਸਤਾ ਐਕਸਪਾਇਰ ਹੁੰਦਾ ਹੁੰਦਾ, ਨੂਲੇ ਓਸਤੇ ਦੀ ਵੈਲਿਡਿਟੀ 6 ਮਹੀਨੇ ਹੁੰਦੀ ਆ। ਉਹਨੂੰ ਕਹੋ ਪਹਿਲੇ ਨੰਬਰ ਤੇ ਕਿ ਤੁਹਾਨੂੰ ਜਿਹੜੀ ਆ ਇਹ ਨੂਲਾ ਓਸਤਾ ਦੁਬਾਰਤੀ ਰੀ ਅਪਡੇਟ ਕਰਵਾ ਕੇ ਦਵੇ, ਉਹ ਮਾਲਕ ਕਰਾ ਸਕਦਾ ਹੁੰਦਾ, ਠੀਕ ਹੈ ਨਾ? ਜਿਹੜੇ ਮਾਲਕ ਨੇ ਤੁਹਾਡੇ ਪੇਪਰ ਭਰੇ ਸੀਗੇ, ਤੁਹਾਡਾ ਨੂਲਾ ਓਸਤਾ ਅਪਡੇਟ ਹੋ ਗਿਆ, ਉਸ ਤੋਂ ਬਾਅਦ ਦੁਬਾਰਤੀ ਜਿਹੜੀ ਤੁਹਾਡੀ ਅਪਾਇੰਟਮੈਂਟ ਮਿਲੂਗੀ, ਉਦੋਂ ਆਪਦੀ ਫਾਈਲ ਜਿਹੜੀ ਤੁਸੀਂ ਸਬਮਿਟ ਕਰਾਇਓ ਮੇਰਾ ਵੀਰ।